ਮਾਨਯੋਗ ਸ਼੍ਰੀ ਮਨੋਰੰਜਨ ਕਾਲੀਆ ਜੀ ਦੇ ਘਰ ਤੇ ਹੈਂਡ ਗ੍ਰਨੇਡ ਨਾਲ ਹਮਲਾ ਕੀਤਾ ਗਿਆ। ਔਰ ਬੜੇ ਦੁੱਖ ਦੀ ਗੱਲ ਹੈ, ਮੈਂ ਜਲੰਧਰ ਹੋ ਕੇ ਆਇਆ ਔਰ ਉਹਨਾਂ ਦੀ ਸਾਰੀ ਗੱਲਬਾਤ ਜੋ ਮੈਂ ਸੁਣੀ ਕਿ 1 ਵਜੇ, 1:15 ਵਜੇ ਦੀ ਘਟਨਾ ਤੋਂ ਬਾਅਦ ਜ਼ਿਲ੍ਹੇ ਦੇ ਜਿਹੜੇ ਮੁਖੀ ਸੀ, ਜ਼ਿਲ੍ਹੇ ਦੇ ਸੀਪੀ ਮੈਡਮ, ਉਹ ਲਗਭਗ ਸਵੇਰੇ 5:30 ਦੇ ਕਰੀਬ ਕਰੀਬ ਉਹਨਾਂ ਨੇ ਉੱਥੇ ਵਿਜ਼ਿਟ ਕੀਤਾ ਕਾਲੀਆ ਜੀ ਦੇ ਘਰ, ਜਦ ਕਿ ਇਹ ਘਟਨਾ 1 ਵਜੇ ਦੀ ਹੈ। ਮਨਸ਼ਾ ਜਿਹੜੀ ਹੈ ਉਹ ਬੜੀ ਮਾੜੀ ਜਿਹੜੀ ਹੈ ਸਰਕਾਰ ਦੀ ਨਜ਼ਰ ਆਈ ਹੈ। ਕੇਵਲ ਇੰਨੀ ਗੱਲ ਨਹੀਂ ਕਿ ਅੱਜ ਕਾਲੀਆ ਜੀ ਦੇ ਘਰ ਦੇ ਉੱਪਰ ਹੈਂਡ ਗ੍ਰਨੇਡ ਨਾਲ ਹਮਲਾ ਹੋਇਆ। ਜਦੋਂ ਦੀ ਇਹ ਸਰਕਾਰ ਬਣੀ ਹੈ, ਲਗਾਤਾਰ ਪੰਜਾਬ ਦੇ ਹਾਲਾਤ ਵਿਗੜੇ ਨੇ। ਪੰਜਾਬ ਦੇ ਅਸੀਂ ਕਈ ਪਲੇਅਰ ਉਹ ਖੋਹ ਲਏ, ਅਸੀਂ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਖੋਹ ਲਿਆ ਔਰ ਅੱਜ ਤੱਕ ਦੇ ਅੰਕੜਿਆਂ ਦੇ ਮੁਤਾਬਕ ਲਗਭਗ 14 ਥਾਣਿਆਂ ਦੇ ਉੱਪਰ ਹੁਣ ਤੱਕ ਹਮਲੇ ਹੋਏ ਨੇ। ਇਸ ਪੰਜਾਬ ਦੇ ਥਾਣੇ ਵੀ ਸੁਰੱਖਿਅਤ ਨਹੀਂ ਹੈਗੇ। ਸੋ ਹੁਣ ਪਾਣੀ ਜਿਹੜਾ ਉਹ ਸਿਰ ਤੋਂ ਉੱਪਰ ਨਿਕਲਿਆ। ਲਗਾਤਾਰ ਇਹ ਘਟਨਾਵਾਂ ਜਿਹੜੀਆਂ ਉਹ ਪੰਜਾਬ ਦੇ ਅੰਦਰ ਵੱਧਦੀਆਂ ਜਾ ਰਹੀਆਂ। ਰੋਜ਼ ਲੁੱਟਾਂ ਖੋਹਾਂ, ਕਤਲੋ ਗਾਰਤ ਪੰਜਾਬ ਦੇ ਅੰਦਰ ਮਚੀ ਹੋਈ ਹੈ। ਪੰਜਾਬ ਸਾਡਾ, ਜਿਹੜੇ ਇਹ ਬਾਹਰੋਂ ਲੋਕ ਆਏ ਨੇ ਨਾ, ਆ ਦਿੱਲੀ ਵਾਲਾ ਟੱਬਰ ਇਕੱਠਾ ਹੋ ਕੇ ਹੁਣ ਪੰਜਾਬ ਦੇ ਵਿੱਚ ਆ ਕੇ ਗੱਲਾਂ ਕਰ ਰਿਹਾ ਕਿ ਨਸ਼ਾ ਖਤਮ ਕਰ ਦਿਆਂਗੇ। ਬੜੇ ਦੁੱਖ ਦੀ ਗੱਲ ਹੈ ਕਿ ਉਹ ਵਿਅਕਤੀ ਜਿਹੜਾ ਲੰਬੀ ਸਜ਼ਾ ਨਸ਼ੇ ਦੇ ਖਿਲਾਫ ਸਜ਼ਾ ਕੱਟ ਕੇ ਆਇਆ, ਨਸ਼ੇ ਦੇ ਆਰੋਪ ਸੀ ਉਹਦੇ ਤੇ, ਸ਼ਰਾਬ ਦੇ ਘੁਟਾਲੇ ਦਾ ਆਰੋਪ ਸੀ, ਉਹ ਆ ਕੇ ਇੱਥੇ ਕਸਮਾਂ ਚੁਕਾ ਰਿਹਾ ਕਿ ਅਸੀਂ ਨਸ਼ਾ ਖਤਮ ਕਰਾਂਗੇ। ਔਰ ਪੰਜਾਬ ਦੇ ਹਾਲਾਤ ਡੇ ਬਾਈ ਡੇ ਜਿਹੜੇ ਨੇ ਉਹ ਵਿਗੜ ਰਹੇ ਨੇ ਤੇ ਇਹਨਾਂ ਦਾ ਕਿਸੇ ਦਾ ਉਸ ਤੇ ਧਿਆਨ ਨਹੀਂ ਹੈਗਾ। ਪਰ ਪੰਜਾਬ, ਪੰਜਾਬੀ ਪਹਿਲਾਂ ਵੀ ਜਦੋਂ ਇਹ ਕਾਲਾ ਦੌਰ ਸੀ, ਉਸ ਸਮੇਂ ਅਸੀਂ ਰਲ ਕੇ ਸਾਰੀ ਲੜਾਈ ਲੜੀ ਹੈ ਤੇ ਹੁਣ ਵੀ ਭਾਰਤੀ ਜਨਤਾ ਪਾਰਟੀ ਇਸ ਲੜਾਈ ਦੇ ਖਿਲਾਫ ਲਗਾਤਾਰ ਅੱਗੇ ਹੋ ਕੇ ਇਹਦਾ ਸਾਹਮਣਾ ਕਰੇਗੀ। ਪੰਜਾਬ ਦੇ ਹਾਲਾਤ ਖਰਾਬ ਨਹੀਂ ਹੋਣ ਦੇਵਾਂਗੇ ਔਰ ਇੰਨਾ ਹੀ ਨਹੀਂ, ਪੰਜਾਬ ਦੇ ਜਨਤਾ ਦੀ ਰਾਖੀ ਲਈ, ਉਹਨਾਂ ਦੇ ਹੱਕਾਂ ਦੀ ਰਾਖੀ ਲਈ ਲਗਾਤਾਰ ਪੰਜਾਬ ਭਾਜਪਾ ਸੰਘਰਸ਼ ਕਰਦੀ ਰਹੇਗੀ।
ਜੀਵਨ ਜੀ, ਬੰਦੇ ਟਰੇਸ ਹੋ ਗਏ ਨੇ, ਉਹਨਾਂ ਨੇ ਕਿਹਾ ਹੈ ਕਿ ਅਸੀਂ ਫੜ ਲਏ ਨੇ।
ਦੇਖੋ, ਐਸਾ ਹੈ, ਹਜੇ ਬੜੀਆਂ ਚੀਜ਼ਾਂ ਕਲੀਅਰ ਨਹੀਂ ਹੋਈਆਂ। ਜਿਹੜੀ ਪ੍ਰੈਸ ਕਾਨਫਰੰਸ ਪੁਲਿਸ ਨੇ ਕੀਤੀ ਹੈ, ਉਹ ਪੂਰੀ ਤਰ੍ਹਾਂ ਇਹ ਸਾਫ਼ ਨਹੀਂ ਦਰਸਾਉਂਦੀ ਕਿ ਇਹ ਵਾਰਦਾਤ ਕਰਨ ਵਾਲੇ ਬੰਦੇ ਫੜੇ ਗਏ ਆ ਕਿ ਨਹੀਂ ਗਏ। ਉਹਨਾਂ ਨੇ ਬਾਰ-ਬਾਰ ਇਹ ਗੱਲ ਕਹੀ, ਅਸੀਂ ਸ਼ੱਕੀ ਬੰਦਿਆਂ ਨੂੰ ਫੜਿਆ, ਉਹ ਕਨੈਕਟਡ ਸੀ, ਰਿਕਸ਼ੇ ਵਾਲਾ ਉਹਦੇ ਨਾਲ ਕਨੈਕਟਡ ਸੀ, ਕੋਈ ਨਕੋਦਰ ਵਾਲੇ ਨਾਲ ਕਨੈਕਟਡ ਸੀ। ਐਦਾਂ ਦੀ ਮੈਂ ਪੂਰੀ ਪ੍ਰੈਸ ਕਾਨਫਰੰਸ ਸੁਣੀ ਹੈ ਉਹਨਾਂ ਦੀ। ਉਹਦੇ ਤੋਂ ਇਹ ਕਿਤੇ ਵੀ ਸਾਫ਼ ਨਹੀਂ ਹੋ ਰਿਹਾ ਕਿ ਜਿਨ੍ਹਾਂ ਨੇ ਇਹ ਰਾਤੀ ਹੈਂਡ ਗ੍ਰਨੇਡ ਸੁੱਟਿਆ, ਉਹ ਬੰਦੇ ਫੜੇ ਗਏ ਕਿ ਨਹੀਂ ਫੜੇ ਗਏ। ਇਹਦੇ ਤੇ ਅਜੇ ਸ਼ੰਕੇ ਨੇ।
ਅੱਛੀ ਗੱਲ ਹੈ, ਫੜਨੇ ਚਾਹੀਦੇ ਨੇ, ਪਰ ਪੂਰੀ ਗੱਲ ਕੁੱਲ ਮਿਲਾ ਕੇ ਇਹ ਹੈ ਕਿ ਜਿਹੜੀ ਇੰਟੈਲੀਜੈਂਸੀ ਦੀ ਗੱਲ ਭਗਵੰਤ ਮਾਨ ਜੀ ਅਸੈਂਬਲੀ ਦੇ ਵਿੱਚ ਕਰਦੇ ਨੇ ਕਿ ਅਸੀਂ ਫਲਾਣੇ ਕਾਂਗਰਸ ਦੀ ਸਾਡੇ ਕੋਲ ਰਿਪੋਰਟ ਹੈ, ਅਸੀਂ ਉਹਦੀ ਇੰਟੈਲੀਜੈਂਸੀ ਕਰ ਰਹੇ ਹਾਂ, ਅਸੀਂ ਉਹਦੀ ਇੰਟੈਲੀਜੈਂਸੀ ਕਰ ਰਹੇ ਹਾਂ, ਉਹਦੇ ਨਾਲੋਂ ਚੰਗਾ ਹੁੰਦਾ ਜੇ ਪੰਜਾਬ ਦੇ ਵਿੱਚ ਜਿਹੜੇ ਇਹ ਰੋਜ਼ ਨਿਤ ਘਟਨਾਵਾਂ ਹੋ ਰਹੀਆਂ, ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਵਾਲੇ ਲੋਕਾਂ ਦੀ ਅਗਰ ਇੰਟੈਲੀਜੈਂਸੀ ਕਰਕੇ ਉਹਨਾਂ ਨੂੰ ਤੇ ਠੱਲ੍ਹ ਪਾਈ ਜਾਵੇ, ਤੇ ਮੈਂ ਸਮਝਦਾ ਉਹ ਪੰਜਾਬ ਦੇ ਹਿੱਤਾਂ ਦੀ ਰਾਖੀ ਦੀ ਗੱਲ ਹੋਏਗੀ।
ਜਿਵੇਂ ਜੀ ਸਪੈਸ਼ਲ।
ਪਾਕਿਸਤਾਨ ਤਾਂ ਲਗਾਤਾਰ ਪੰਜਾਬ ਨੂੰ ਡਿਸਟਰਬ ਕਰਨ ਦੀ, ਪੂਰੇ ਦੇਸ਼ ਨੂੰ ਹੀ ਡਿਸਟਰਬ ਕਰਨ ਦੀ ਕੋਸ਼ਿਸ਼ ਕਰ ਰਿਹਾ ਔਰ ਉਹਨਾਂ ਦੇ ਨਿਸ਼ਾਨੇ ਤੇ ਜੰਮੂ ਕਸ਼ਮੀਰ ਔਰ ਪੰਜਾਬ ਹਮੇਸ਼ਾ ਰਿਹਾ। ਪਰ ਮੁੱਖ ਗੱਲ ਇਹ ਹੁੰਦੀ ਹੈ ਕਿ ਪਾਕਿਸਤਾਨ ਆਪਣੀਆਂ ਨਾਪਾਕ ਕੋਸ਼ਿਸ਼ਾਂ ਹਮੇਸ਼ਾ ਕਰਦਾ ਰਿਹਾ, ਉਹਨਾਂ ਨੂੰ ਰੋਕਣ ਦਾ ਕੰਮ ਕਿਹਨੇ ਕਰਨਾ? ਜਿਹੜੇ ਇੱਥੇ ਪੰਜਾਬ ਦੇ ਅੰਦਰ ਕੋਈ ਮੂਵਮੈਂਟ ਕਰ ਰਹੇ ਨੇ ਐਸਾਂ ਦੇ ਲੋਕ, ਉਹਨਾਂ ਨੂੰ ਠੱਲ ਪਾਉਣ ਦਾ ਕਿਵੇਂ ਕੰਮ ਕਰਨਾ ਹੈ? ਕੇਵਲ ਹੈਂਡ ਗ੍ਰਨੇਡ ਦੀ ਗੱਲ ਨਹੀਂ ਹੈਗੀ, ਇਹ ਤਾਂ ਚਲੋ ਵੱਡੀ ਘਟਨਾ ਹੋਈ ਹੈ। ਰੋਜ਼ ਲੁੱਟਾਂ ਖੋਹਾਂ ਹੋ ਰਹੀਆਂ, ਉਹ ਤੇ ਵੀ ਪਾਕਿਸਤਾਨ ਦਾ ਹੱਥ ਹੈ, ਉਹਨੂੰ ਕੌਣ ਰੋਕੂਗਾ? ਜਿਹੜੇ ਰੋਜ਼ ਕਤਲੋ ਗਾਰਤ ਹੋ ਰਹੀ ਹੈ, ਉਹ ਤੇ ਵੀ ਪਾਕਿਸਤਾਨ ਦਾ ਹੱਥ ਹੈ। ਇਹ ਸਰਕਾਰ ਕੇਵਲ ਇਦਾਂ ਦੀਆਂ ਗੱਲਾਂ ਕਰਕੇ ਆਪਣੀ ਜ਼ਿੰਮੇਵਾਰੀ ਤੋਂ ਭੱਜਦੀ ਨਜ਼ਰ ਆ ਰਹੀ ਹੈ ਔਰ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਸਰਕਾਰ ਹਰ ਕੰਮ ਦੇ ਵਿੱਚ ਫੇਲ ਹੋ ਰਿਹਾ ਹੈ। ਝੂਠੀ ਵਾਹਵਾਹੀ ਲੈਣ ਵਾਸਤੇ ਕੇਵਲ ਐਡਵਰਟਾਈਜ਼ਮੈਂਟ ਦਾ ਸਹਾਰਾ ਲੈ ਕਰਕੇ ਇਹ ਸਰਕਾਰ ਆਪਣੇ ਆਪ ਨੂੰ ਪ੍ਰੂਵ ਕਰਦੀ ਹੈ, ਹੋਈ ਨਜ਼ਰ ਆਉਂਦੀ ਹੈ, ਪਰ ਇਹ ਸਭ ਝੂਠ ਹੈ। ਸੋ ਮੈਂ ਸਮਝਦਾ ਕਿ ਜਿਹੜਾ ਇਹ ਸਮਾਂ, ਇਸ ਸਮੇਂ ਪੰਜਾਬ ਜਿੱਥੇ ਆ ਕੇ ਖੜ ਗਿਆ, ਉਹਦੇ ਵਾਸਤੇ ਕੇਵਲ ਤੇ ਕੇਵਲ ਪੰਜਾਬ ਸਰਕਾਰ ਜ਼ਿੰਮੇਵਾਰ ਹੈ।
ਕਿੱਦਾਂ ਦੇਖਦੇ ਹੋ ਜਿਹੜਾ ਰਾਤ ਹਮਲਾ ਹੋਇਆ ਕਾਲੀਆ ਸਾਹਿਬ?
ਮੈਂ ਤਾਂ ਛੋਟੀ ਜੀ ਗੱਲ ਕਰਾਂਗੀ, ਪੰਜਾਬ ਬਾਰੇ ਗੱਲ ਕਰਨਾ ਚਾਹ ਰਹੀ ਹਾਂ। ਪੰਜਾਬ ਜਿਸ ਦੇ ਨਾਮ ਤੋਂ ਕਲੀਅਰ ਹੁੰਦਾ ਹੈ ਗੁਰੂਆਂ ਦੀ ਧਰਤੀ, ਅੱਜ ਉਹਨੂੰ ਕਿੱਥੇ ਲਿਆ ਕੇ ਪਹੁੰਚਾ ਦਿੱਤਾ ਹੈ, ਜਿੱਥੇ ਇੱਕ ਮਹਿਲਾ, ਇੱਕ ਇੱਕ ਸ਼ਖਸ, ਸਿਰਫ ਮਹਿਲਾ ਦੀ ਨਹੀਂ, ਮੈਂ ਹਰ ਇੱਕ ਦੀ ਸਿਕਿਉਰਿਟੀ ਦੇ ਨਾਲ ਗੱਲ ਕਰਾਂਗੀ, ਕਿੱਥੇ ਹੈ ਉਹਨਾਂ ਦੇ ਜਿਹੜਾ ਰੋਜ਼ ਦੇ ਲੁੱਟ ਖੋਹ ਹੋ ਰਹੇ ਹੈ। ਇਹ ਤਾਂ ਬਹੁਤ ਵੱਡੀ ਚੀਜ਼ ਹੋਈ ਹੈ। ਔਰ ਦੇਖੋ, ਇੱਕ ਲੀਡਰ ਦੇ ਨਾਲ ਜਦੋਂ ਇਹ ਚੀਜ਼ਾਂ ਹੁੰਦੀਆਂ ਤਾਂ ਸਾਡੇ ਵਰਗਾ ਆਮ ਨਾਗਰਿਕ ਅਸੀਂ ਆਪਣੇ ਆਪ ਨੂੰ ਕਿੱਥੇ ਖੜਾ ਪਾਉਂਦੇ ਹਾਂ। ਰੋਜ਼ ਦੇ ਆਪਾਂ ਖਬਰਾਂ ਪੜ੍ਹਦੇ ਹਾਂ, ਰੋਜ਼ ਦੇ ਦਿਨ ਵਿੱਚ ਇਹੀ ਦੇਖ ਰਹੇ ਹਾਂ, ਲੁੱਟ ਖੋਹ ਹੋ ਰਹੀ ਹੈ। ਜਨਾਨੀਆਂ ਕੁਝ ਵੀ ਸੋਨਾ, ਪਰਸ, ਮੋਬਾਈਲ ਲੈ ਕੇ ਘਰੋਂ ਨਿਕਲਣਾ ਉਹਨਾਂ ਦਾ ਔਖਾ ਹੈ। ਇੱਕ ਇੱਕ ਸ਼ਖਸ ਇਸ ਚੀਜ਼ ਵਿੱਚ ਫਸਦਾ ਜਾ ਰਿਹਾ ਹੈ। ਨਸ਼ੇ ਦੀ ਗੱਲ ਕੀਤੀ ਜਾਵੇ ਤਾਂ ਆਪਾਂ ਕਹਿੰਦੇ ਨਸ਼ੇ ਤੇ ਮੁਹਿੰਮ ਚਲਾਈ ਹੈ ਜੀ, ਅਸੀਂ ਰੋਕਿਆ ਜਾ ਰਿਹਾ। ਮੈਨੂੰ ਤਾਂ ਲੱਗਦਾ ਇੰਨਾ ਬੁਰੇ ਤਰੀਕੇ ਨਾਲ ਇਹਦੇ ਵਿੱਚ ਡੁੱਬ ਗਿਆ ਸਾਡਾ ਪੰਜਾਬ, ਜਿਹਦੇ ਵਿੱਚ ਹੁਣ ਲੜਕੀਆਂ ਵੀ, ਕੁੜੀਆਂ ਜਿਹੜੀਆਂ ਸਾਡੇ ਆਪਾਂ ਕਹਿੰਦੇ ਆ ਇੱਕ ਸ਼ਰਮ ਦਾ ਪਰਦਾ ਹੁੰਦਾ ਜਿਨ੍ਹਾਂ ਦਾ, ਅੱਜ ਕੱਲ ਉਹਨਾਂ ਤੇ ਵੀ ਪੂਰਾ ਕਹਿਰ ਚੱਲ ਰਿਹਾ ਹੈ ਔਰ ਜ਼ਿਆਦਾ ਉਹਨਾਂ ਤੇ ਕਹਿਰ ਵਰਸਿਆ ਹੋਇਆ। ਇਸ ਕਰਕੇ ਮੈਂ ਤਾਂ ਇਹ ਕਹਾਂਗੀ, ਇਹਨਾਂ ਨੇ ਪੰਜਾਬ ਨੂੰ ਇੰਨਾ ਬੁਰੇ ਹਾਲ ਤੱਕ ਲਿਆ ਕੇ ਪਹੁੰਚਾ ਦਿੱਤਾ ਕਿ ਇਹ 3 ਸਾਲ ਇਹਨਾਂ ਨੇ ਪੰਜਾਬ ਦਾ ਪੂਰੇ ਤਰੀਕੇ ਨਾਲ ਬੇੜਾ ਗਰਕ ਕਰ ਦਿੱਤਾ ਜੀ, ਜਿੱਥੇ ਇੱਕ ਆਮ ਆਦਮੀ, ਸਾਡੇ ਵਰਗੀ ਜਨਤਾ ਬਿਲਕੁਲ ਵੀ ਸੇਫ ਹੈ ਹੀ ਨਹੀਂ। ਬਸ ਸਰਕਾਰ ਦੇ ਅੱਗੇ ਇਹੀ ਕਹਿਣਾ ਚਾਹੂੰਗੀ ਕਿ ਜਿਹੜੇ ਤੁਹਾਨੂੰ ਲੱਗਦਾ ਆਪਣੇ ਨਿਯਮ ਬਣਾਏ ਹੋਏ ਆ, ਘੱਟੋ ਘੱਟ ਜੇ ਤੁਸੀਂ ਜਾਗੇ ਹੋ, 3 ਸਾਲਾਂ ਬਾਅਦ ਜਾਗੇ ਹੋ, ਘੱਟੋ ਘੱਟ ਹੁਣ ਵੀ ਪੰਜਾਬ ਬਾਰੇ ਕੁਝ ਸੋਚ ਲਓ। ਸਿਰਫ ਇਲੈਕਸ਼ਨਾਂ ਵਾਲੇ ਦੌਰ ਨੂੰ ਨਾ ਚਲਾਓ ਆਪਣੇ। ਜੇ ਪੰਜਾਬ ਲਈ ਖੜੇ ਹੋ ਤਾਂ ਥੋੜ੍ਹਾ ਜਿਹਾ ਪੰਜਾਬ ਬਾਰੇ ਸੋਚੋ ਵੀ।